ਲਗਾਤਾਰ ਤੁਸੀਂ ਬਣੇ ਹੋਏ 24x7 Punjab ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਓਮਾਨ ਦੇ ਸਮੁੰਦਰ ਵਿੱਚ ਬੀਤੇ ਦਿਨੀ ਇੱਕ ਸ਼ਿਪ ਜਿਹੜਾ ਸੀ ਹਾਦਸਾਗ੍ਰਸਤ ਹੋ ਗਿਆ ਸੀ। ਇਸ ਵਿੱਚ 16 ਕਰੂ ਮੈਂਬਰ ਜਿਹੜੇ ਨੇ ਪਹਿਲਾਂ ਲਾਪਤਾ ਹੋ ਗਏ ਸਨ, ਪਰ ਬਾਅਦ ਚੋਂ 10 ਨੂੰ ਰੈਸਕਿਊ ਕਰ ਲਿਆ ਗਿਆ ਸੀ, ਇੱਕ ਦੀ ਉਸ ਵਿੱਚ ਮੌਤ ਹੋ ਗਈ ਸੀ ਤੇ ਹਜੇ ਵੀ ਦੱਸਿਆ ਜਾ ਰਿਹਾ ਕਿ 6 ਕਰੂ ਮੈਂਬਰ ਹਜੇ ਵੀ ਲਾਪਤਾ ਚੱਲ ਰਹੇ ਨੇ। ਉਹਨਾਂ ਵਿੱਚੋਂ 4 ਜਿਹੜੇ ਨੇ ਭਾਰਤੀ ਨੇ ਤੇ ਇੱਕ ਜਿਹੜਾ ਹੈ ਪੰਜਾਬ ਦੇ ਪਠਾਨਕੋਟ ਦਾ ਰਹਿਣ ਵਾਲਾ ਹੈ ਰਜਿੰਦਰ ਸਿੰਘ, ਉਹ ਸ਼ਿਪ ਵਿੱਚ ਚੀਫ ਮੈਨੇਜਰ ਵਜੋਂ ਤੈਨਾਤ ਸੀ। ਤੇ ਪਰਿਵਾਰ ਵੱਲੋਂ ਜੋ ਹੈ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਦੇ ਅੱਗੇ ਕਿ ਰੈਸਕਿਊ ਮਿਸ਼ਨ ਨੂੰ ਹਜੇ ਸਟਾਪ ਨਾ ਕੀਤਾ ਜਾਵੇ, ਹਜੇ ਬੰਦ ਨਾ ਕੀਤਾ ਜਾਵੇ। ਪਿਛਲੇ ਦਿਨੀ ਇੱਕ ਸ਼ਿਪ UAE ਤੋਂ ਯਮਨ ਦੇ ਲਈ ਰਵਾਨਾ ਹੋਇਆ ਸੀ, ਜੋ ਕਿ ਓਮਾਨ ਦੇ ਸਮੁੰਦਰਾਂ ਦੇ ਵਿੱਚ ਦੁਰਘਟਨਾਗ੍ਰਸਤ ਹੋ ਗਿਆ, ਜਿਸ ਦੇ ਚੱਲਦੇ 16 ਕਰੂ ਮੈਂਬਰ ਲਾਪਤਾ ਦੱਸੇ ਜਾ ਰਹੇ ਸੀ, ਜਿਨ੍ਹਾਂ ਵਿੱਚੋਂ 10 ਨੂੰ ਰੈਸਕਿਊ ਕਰ ਲਿਆ ਗਿਆ ਤੇ ਇਹਨਾਂ 10 ਵਿੱਚੋਂ ਇੱਕ ਦੀ ਮੌਤ ਹੋਈ ਦੱਸੀ ਜਾ ਰਹੀ ਹੈ, ਜਦਕਿ 6 ਕਰੂ ਮੈਂਬਰ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ 4 ਭਾਰਤੀ ਮੂਲ ਦੇ ਕਰੂ ਮੈਂਬਰ ਨੇ ਤੇ ਇਹਨਾਂ ਚਾਰਾਂ ਵਿੱਚੋਂ ਇੱਕ ਪਠਾਨਕੋਟ ਦਾ ਵਸਨੀਕ ਹੈ, ਜਿਸ ਦਾ ਨਾਮ ਰਜਿੰਦਰ ਸਿੰਘ ਹੈ। ਰਜਿੰਦਰ ਸਿੰਘ ਇਸ ਸ਼ਿਪ ਵਿੱਚ ਬਤੌਰ ਚੀਫ ਆਫੀਸਰ ਤੈਨਾਤ ਸੀ, ਜਿਸ ਦਾ ਅਜੇ ਤੱਕ ਕੋਈ ਵੀ ਪਤਾ ਨਹੀਂ ਚੱਲ ਸਕਿਆ ਹੈ। ਇਸ ਦੇ ਚੱਲਦੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਪਰਿਵਾਰ ਵਾਲੇ ਖਾਸੇ ਪਰੇਸ਼ਾਨ ਦਿਸ ਰਹੇ ਨੇ। ਇਸ ਸੰਬੰਧੀ ਜਦ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਕਸਰ ਰਜਿੰਦਰ ਵੱਲੋਂ ਆਪਣੇ ਕਰੂ ਮੈਂਬਰਾਂ ਦੇ ਨਾਲ ਫੋਟੋਆਂ ਤੇ ਸ਼ਿਪ ਦੀ ਵੀਡੀਓ ਸਾਂਝੀਆਂ ਕੀਤੀਆਂ ਜਾਂਦੀਆਂ ਸਨ, ਪਰ ਪਿਛਲੇ 7 ਦਿਨਾਂ ਤੋਂ ਉਹਨਾਂ ਦਾ ਨਾ ਕੋਈ ਫੋਨ ਆਇਆ, ਨਾ ਹੀ ਕੋਈ ਫੋਟੋ ਸ਼ੇਅਰ ਕੀਤੀ ਗਈ। ਉਹਨਾਂ ਦੱਸਿਆ ਕਿ ਕੰਪਨੀ ਵੱਲੋਂ ਉਹਨਾਂ ਨੂੰ ਫੋਨ ਆਇਆ ਸੀ ਕਿ ਉਹਨਾਂ ਦਾ ਸ਼ਿਪ ਹਾਦਸਾਗ੍ਰਸਤ ਹੋ ਚੁੱਕਿਆ ਹੈ ਤੇ ਉਹਨਾਂ ਦੀ ਭਾਲ ਜਾਰੀ ਹੈ। ਇਸ ਮੌਕੇ ਉਹਨਾਂ ਸਰਕਾਰਾਂ ਅੱਗੇ ਅਪੀਲ ਕਰਦੇ ਕਿਹਾ ਕਿ ਉਹਨਾਂ ਨੂੰ ਖਦਸ਼ਾ ਹੈ ਕਿ ਸਰਚ ਆਪਰੇਸ਼ਨ ਬੰਦ ਨਾ ਕਰ ਦਿੱਤਾ ਗਿਆ ਹੋਵੇ। ਇਸ ਲਈ ਭਾਰਤ ਸਰਕਾਰ ਅੱਗੇ ਅਪੀਲ ਕੀਤੀ ਗਈ ਹੈ ਕਿ ਜਦ ਤੱਕ ਰਜਿੰਦਰ ਸਿੰਘ ਦਾ ਕੋਈ ਪਤਾ ਨਹੀਂ ਚੱਲਦਾ, ਇਹ ਸਰਚ ਆਪਰੇਸ਼ਨ ਇਸੇ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ ਹੈ।
ਨਿਰਮਲ ਮਨਹਾਸ, ਮੈਂ ਮਿਸਿਜ ਰਜਿੰਦਰ ਮਨਹਾਸ। ਮੇਰੇ ਹਸਬੈਂਡ 15-20 ਸਾਲ ਤੋਂ ਮਰਚੈਂਟ ਨੇਵੀ 'ਚ ਕੰਮ ਕਰ ਰਹੇ ਹੈ। 11 ਜੁਲਾਈ ਨੂੰ ਗਏ, ਠੀਕ ਠਾਕ ਸੀ। ਉਹਦੇ ਬਾਅਦ ਵਿੱਚ ਇਹਨਾਂ ਨੇ ਸੇਲ ਕੀਤੀ ਹੈ। ਸਾਨੂੰ ਨਿਊਜ਼ ਮਿਲੀ 14 ਤਰੀਕ ਰਾਤ ਨੂੰ ਕਿ ਉਹਨਾਂ ਦੇ ਸ਼ਿਪ ਪਲਟੀ ਹੋ ਗਿਆ। ਉਹਦੇ ਬਾਅਦ ਵਿੱਚ 15, 16, 17 ਤਰੀਕ ਨੂੰ ਨੌ ਬੰਦੇ ਮਿਲੇ ਆ। 16 ਆਦਮੀ ਉਸ ਸ਼ਿਪ 'ਚ ਕੰਮ ਕਰ ਰਹੇ ਸੀ, ਜਿਨ੍ਹਾਂ ਵਿੱਚੋਂ ਨੌ ਮਿਲ ਗਏ, ਇੱਕ ਡੈੱਡ ਬੋਡੀ ਮਿਲੀ, ਲੇਕਿਨ 6 ਬੰਦਿਆਂ ਦਾ ਕੋਈ ਪਤਾ ਨਹੀਂ। ਸਾਡੇ ਬੱਚਿਆਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਮੈਂ ਇੰਡੀਆ ਸਰਕਾਰ ਤੋਂ ਅਪੀਲ ਕਰਦੀ ਹਾਂ ਕਿ ਮੇਰੇ ਆਦਮੀ ਨੂੰ ਛੇਤੀ ਤੋਂ ਛੇਤੀ ਲੱਭ ਕੇ ਮੇਰੇ ਕੋਲ, ਮੇਰੇ ਬੱਚਿਆਂ ਕੋਲ ਭੇਜ ਦਿਓ।
हाँ जी, मेरा नाम डॉक्टर निशांत है। मैं डैड अभी रिसेंटली शिप में ज्वाइन किया था उन्होंने, तो वो दकम पोर्ट के पास, ओमान के पास में उनकी शिप कैप्साइज हुई थी रिसेंटली।
तो ये 14th की रात की बात है जब उन्होंने एक डिस्ट्रेस कॉल डाला था। तो उसके बाद हमें इन्फॉर्मेशन इन्होंने ट्यूसडे की रात को दी थी कंपनी के मैनेजर ने कि मंडे को ऐसा ऐसा हादसा हुआ है और ये तब से हमें वो मिल नहीं रहे हैं। तो फिर हमें 17th की बात है कि 9 लोग की लाइफ बोट में वो वापस मिले थे और एक डेड बॉडी मिली थी। लेकिन उसके बाद से जो 6 लोग और जो थे टोटल 16 क्रू में से, वो अभी भी 6 लोग अब तक लापता है। उनका अब तक हमें कोई इन्फॉर्मेशन नहीं है, कुछ नहीं है। नेवी और वो कोशिश करे ढूंढने की, बट हमें अब तक कोई उनका आगे का इन्फॉर्मेशन नहीं मिला है। तो हमारी यही रिक्वेस्ट है मिनिस्ट्री ऑफ एक्सटर्नल अफेयर और एस जयशंकर जी से कि हमें एटलीस्ट इसके बारे में कुछ आगे का और मिले, कुछ हमें इसमें हम मदद की जाए हमारे, और कि हम आगे इसके ऊपर और उनकी जांच उनके लिए करती जाए, उनको सर्च एंड रेस्क्यू उनका कंटिन्यू रहे जब तक उनके बारे में मिलते नहीं है या फिर उनकी इन्फॉर्मेशन कुछ नहीं मिलती कि कहाँ है, कैसे है, किस हालत में है। और अभी 15 तारीख से अभी इतने 7 दिन हो गए उनको लापता हुए और अब तक उसके बारे में, उनके बारे में कुछ इन्फॉर्मेशन नहीं है।
ਤੇ ਉਹ ਇੰਨੇ ਸਾਲਾਂ ਤੋਂ ਮਰਚੈਂਟ ਨੇਵੀ ਦਾ ਕੰਮ ਕਰ ਰਿਹਾ। ਪਹਿਲੇ ਇੰਡੀਅਨ ਨੇਵੀ 'ਚ ਵੀ ਸੀਗੇ, ਉੱਥੋਂ ਰਿਟਾਇਰ ਹੋ ਕੇ ਉਹਨਾਂ ਨੇ ਮਰਚੈਂਟ ਨੇਵੀ ਜੁਆਇਨ ਕੀਤਾ। ਤੇ ਹਰ ਸਾਲ ਉਹ 6 ਮੰਥਸ ਘਰ 'ਚ ਤੇ 6 ਮੰਥਸ ਜੌਬ ਤੇ ਹੁੰਦੇ ਸੀ, 6 ਮਹੀਨੇ ਸ਼ਿਪ। ਉਹਨਾਂ ਦਾ ਆਲਮੋਸਟ ਇਹ ਲਾਸਟ ਟੂਰ ਮੰਨ ਸਕਦੇ ਆ ਏਜ ਫੈਕਟਰ ਦੇ ਹਿਸਾਬ ਨਾਲ। ਇੰਨੇ ਸਾਲਾਂ ਤੋਂ ਐਜ਼ ਅ ਚੀਫ ਆਫੀਸਰ ਕੰਮ ਕਰਦੇ ਆਏ ਆ। ਤੇ ਐਤਕੀ ਉਹਨਾਂ ਦਾ ਰੂਟੀਨ ਸੀਗਾ ਹਰ ਰੋਜ਼ ਭਾਵੇਂ ਜਿੱਥੇ ਵੀ ਹੋਵੇ ਨੈਟਵਰਕ ਉਹਨਾਂ ਨੂੰ ਆ ਜਾਂਦਾ ਸੀਗਾ। ਉਹ WhatsApp ਤੇ ਗੁੱਡ ਮਾਰਨਿੰਗ, ਕੋਈ ਮੈਸੇਜ, ਕੋਈ ਸ਼ਿਪ ਦੀ ਫੋਟੋ, ਕਰੂ ਨਾਲ ਫੋਟੋ, ਆਲਮੋਸਟ ਸਾਰੀਆਂ ਆਪਾਂ ਤੁਹਾਨੂੰ ਵੀ ਸ਼ੇਅਰ ਕਰੂੰਗੇ, ਉਹ ਕਰਦੇ ਰਹੇ ਐਤਵਾਰ ਤੱਕ। ਤੇ ਅੱਜ ਨੈਕਸਟ ਐਤਵਾਰ ਆ ਗਿਆ। ਉਹ ਐਤਵਾਰ ਤੋਂ ਬਾਅਦ ਇਸ ਐਤਵਾਰ ਤੱਕ ਪੂਰੇ 7 ਦਿਨ ਆ ਤੇ ਅੱਜ ਤੱਕ ਕੋਈ ਉਹਨਾਂ ਵੱਲੋਂ ਕੋਈ ਮੈਸੇਜ ਜਾਂ ਉਹਨਾਂ ਦਾ ਫੋਨ ਨਹੀਂ ਮਿਲ ਰਿਹਾ। ਆਪਾਂ ਵੀ ਮਿਲਾ ਮਿਲਾ ਕੇ ਕੋਸ਼ਿਸ਼ ਕਰਕੇ ਦੇਖ ਲਈ, ਨਹੀਂ ਮਿਲਿਆ। ਪਹਿਲੇ ਦਿਨ ਸੋਮਵਾਰ ਨੂੰ ਆਪਾਂ ਉਹਨਾਂ ਦੀ ਕੰਪਨੀ ਨਾਲ ਵੀ ਗੱਲ ਕੀਤੀ, ਮੀਡੀਆ ਸੋਰਸਿਸ ਨਾਲ ਵੀ ਕਨਫਰਮ ਕੀਤਾ, ਗਵਰਨਮੈਂਟ ਸੋਰਸਿਸ ਨੂੰ ਵੀ ਟਵਿੱਟਰ ਤੇ ਕੰਟੈਕਟ ਕੀਤਾ, ਕਿਸੇ ਨੂੰ ਕੁਝ ਪਤਾ ਨਹੀਂ ਸੀਗਾ। ਮੰਗਲਵਾਰ ਲੇਟ ਨਾਈਟ 10 ਕੁ ਵਜੇ ਸਾਨੂੰ ਇਨਫੋਰਮੇਸ਼ਨ ਮਿਲਦੀ ਪਈ ਆ ਕਿ ਉਹਨਾਂ ਦੀ ਕੰਪਨੀ ਵੱਲੋਂ, ਨੈਟਕੋ FZE company ਆ, ਉਹਨਾਂ ਨੇ ਦੱਸਿਆ ਕਿ ਜਿਹੜਾ ਪ੍ਰੈਸਟੀਜ ਫੈਲਕੋਨ ਜਹਾਜ਼ ਆ ਜੋ ਕਿ ਓਮਾਨ ਵੱਲੋਂ ਕ੍ਰਾਸ ਕਰ ਰਿਹਾ ਸੀ, ਜੋ ਕਿ ਯਮਨ ਜਾਣਾ ਸੀਗਾ ਅੱਗੇ, ਤੇ ਉਹ ਕਿਸੇ ਤਰ੍ਹਾਂ ਕੈਪਸਾਈਜ਼ਡ ਹੋ ਗਿਆ, ਮਤਲਬ ਪਲਟ ਗਿਆ ਜਾਂ ਡੁੱਬ ਗਿਆ, ਜੋ ਵੀ ਟੈਕਨੀਕਲ ਇਸ਼ੂ ਸੀਗਾ। ਤੇ ਉਸ ਤੋਂ ਬਾਅਦ ਰੈਸਕਿਊ ਆਪਰੇਸ਼ਨ ਉਹਨਾਂ ਨੇ ਚਾਲੂ ਕੀਤਾ ਤੇ ਬੁੱਧਵਾਰ 17 ਤਰੀਕ ਨੂੰ, ਮਤਲਬ ਐਤਵਾਰ ਲੇਟ ਨਾਈਟ ਕਹਿ ਲਓ ਜਾਂ ਸੋਮਵਾਰ ਸਵੇਰ ਤੋਂ ਲੈ ਕੇ ਬੁੱਧਵਾਰ 17 ਤਰੀਕ ਨੂੰ ਰਾਤ ਤੱਕ ਉਹਨਾਂ ਨੂੰ 10 ਬੰਦੇ ਮਿਲਦੇ ਆ, ਜਿਹਦੇ ਵਿੱਚੋਂ 9 ਸਹੀ ਕੰਡੀਸ਼ਨ 'ਚ ਆ ਬਿਲਕੁਲ, ਜਿਨ੍ਹਾਂ 9 ਦੇ 9 ਨੂੰ ਇਹ ਘਰ 'ਚ ਵੀ ਆਪਣੀ ਇਨਫੋਰਮੇਸ਼ਨ ਦੇਣ ਲਈ 2-2 ਮਿੰਟ ਸਾਰਿਆਂ ਨੂੰ ਗੱਲ ਕਰਾਈ ਗਈ ਆ ਸੈਟੇਲਾਈਟ ਫੋਨ ਨਾਲ। ਤੇ ਜਿਹੜਾ 10ਵਾਂ ਬੰਦਾ ਸੀਗਾ ਉਹ ਕੁਦਰਤੀ ਅਨਫੋਰਚੂਨੇਟਲੀ ਉਹ ਐਕਸਪਾਇਰਡ ਮਿਲਿਆ ਇਹਨਾਂ ਨੂੰ ਉੱਥੇ, ਕਿਉਂਕਿ ਉਹਦੇ ਸਿਰ ਤੇ ਕਹਿੰਦੇ ਸੱਟ ਲੱਗ ਗਈ ਰੈਸਕਿਊ ਕਰਦੇ ਹੋਏ। ਬਟ ਬਾਕੀ ਛੇਆਂ ਦਾ ਕੋਈ ਇਨਫੋਰਮੇਸ਼ਨ ਨਹੀਂ ਆ, ਨਾ ਕੋਈ ਸਾਨੂੰ ਪਤਾ ਚੱਲ ਪਾ ਰਿਹਾ ਕਿ ਕੋਈ ਲਾਈਫ ਬੋਟ 'ਚ ਗਏ, ਨਹੀਂ ਗਏ, ਕੋਈ ਲਾਈਫ ਰਾਫਟ 'ਚ ਗਏ। ਮਤਲਬ ਇੰਨਾ ਤਾਂ ਕਲੀਅਰ ਇਹਨਾਂ ਨੇ ਕੀਤਾ ਕਿ ਸ਼ਿਪ 'ਚ ਨਹੀਂ ਮਿਲੇ, ਪਰ ਜੇ ਸ਼ਿਪ 'ਚ, ਆਇਲ ਟੈਂਕਰ 'ਚ ਨਹੀਂ ਮਿਲੇ ਤਾਂ ਕਿੱਥੇ ਦਾ ਮਿਲਣਾ? ਜੇ ਉਹ ਡੈਡ ਕੰਡੀਸ਼ਨ 'ਚ ਵੀ ਕੋਈ ਨੌ ਛੇਆਂ 'ਚੋਂ ਹੈ, ਐਟਲੀਸਟ ਸਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਵੇ ਕਿ ਬਈ ਉਹ ਗਲਤ ਹਾਲਤ 'ਚ ਆ ਜਾਂ ਸਹੀ ਹਾਲਤ 'ਚ ਆ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ। ਆਪਾਂ ਬਿਲਕੁਲ ਹਰ ਚੀਜ਼ ਦੇ ਸੋਲੂਸ਼ਨ ਸੁਣਨ ਨੂੰ ਤਿਆਰ ਆ, ਚਾਹੇ ਪੋਜ਼ਿਟਿਵ ਹੋਵੇ ਰਿਪੋਰਟ ਚਾਹੇ ਨੈਗੇਟਿਵ, ਲੇਕਿਨ ਐਟਲੀਸਟ ਲੁਕੋਇਆ ਨਾ ਜਾਵੇ। ਲੁਕੋ ਕੇ ਇੱਕ ਇਦਾਂ ਦੀ ਮੈਂਟੈਲਿਟੀ 'ਚ ਆਪਾਂ ਆ ਚੁੱਕੇ ਆ ਕਿ ਤੁਸੀਂ ਮੰਨ ਨਹੀਂ ਸਕਦੇ ਕਿ ਕੋਈ ਰਿਸਪੌਂਸ ਨਹੀਂ ਆ। ਜਦੋਂ ਦਾ 17 ਤਰੀਕ, ਮੈਂ ਬਾਰ-ਬਾਰ ਉਹੀ ਕਹਿ ਰਿਹਾ, 17 ਜੁਲਾਈ ਬੁੱਧਵਾਰ ਰਾਤ ਤੋਂ ਬਾਅਦ ਸਾਡੇ ਵੱਲ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆ। ਉਹ ਬਸ 9 ਬੰਦੇ, 10 ਬੰਦਿਆਂ ਦਾ ਕੰਕਲੂਡ ਕਰਕੇ successful operation kind of show ਕਰਤਾ ਹੈ, ਬਟ ਬਾਕੀਆਂ ਛੇਆਂ ਬਾਰੇ ਕੋਈ ਨਹੀਂ। ਜਿਹ 'ਚੋਂ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਲਾਪਤਾ ਵਿੱਚੋਂ ਦੋ ਬੰਦੇ ਸ਼੍ਰੀਲੰਕਾ ਦੇ ਆ, ਜਿਹ 'ਚ ਕੈਪਟਨ ਸ਼੍ਰੀਲੰਕਾ ਦਾ ਵੀ ਸੀ, ਇੱਕ ਸੈਕੰਡ ਇੰਜੀਨੀਅਰ ਵੀ ਸੀਗਾ ਜਿਹੜਾ ਸ਼੍ਰੀਲੰਕਾ ਦਾ ਸੀ, ਪਲੱਸ ਚਾਰ ਬੰਦੇ ਇੰਡੀਅਨ ਸੀ, ਜਿਹਦੇ ਵਿੱਚੋਂ ਇੱਕ ਸਾਡੇ ਫਾਦਰ ਸਾਹਿਬ ਸੀਗੇ, ਫਾਦਰ ਇਨ ਲਾਅ ਮੇਰੇ ਰਜਿੰਦਰ ਸਿੰਘ ਜੀ। ਤੇ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹਨਾਂ ਦਾ ਸਟੇਟਸ ਪਤਾ ਕੀਤਾ ਜਾਵੇ, ਕਿਉਂਕਿ ਲੁਕੋ ਕੇ ਜਾਂ ਸਟੇਟਸ ਲੁਕੋ ਕੇ ਜਾਂ ਮਤਲਬ ਕੋਈ ਚੀਜ਼ ਨੂੰ ਕਲੈਰਿਟੀ ਨਾ ਦੇ ਕੇ ਮੇਰੇ ਖਿਆਲ ਨਾਲ ਮੈਂਟਲ ਟਰੋਮਾ 'ਚ ਜਾਣ ਵਾਲਾ ਕੰਮ ਹੋ ਗਿਆ ਪੂਰੀ ਫੈਮਿਲੀ ਮੈਂਬਰ ਦਾ। ਤੇ ਇਹੀ ਆਪਾਂ ਰਿਕੁਐਸਟ ਕਰ ਸਕਦੇ ਹਾਂ ਕਿ ਕਿਰਪਾ ਕਰਕੇ ਕਲੈਰਿਟੀ ਦਿੱਤੀ ਜਾਵੇ ਕਿ ਲੋਕੇਸ਼ਨ ਕੀ ਹੈ। ਲੋਕੇਸ਼ਨ ਨਹੀਂ ਜੇ ਕਨਫਰਮ ਹੋ ਰਹੀ ਤਾਂ ਐਟਲੀਸਟ ਉਹਨਾਂ ਦਾ ਸਟੇਟਸ ਦੱਸ ਦਿੱਤਾ ਜਾਵੇ ਕਿ ਸਹੀ ਹਾਲਤ 'ਚ ਹੈ ਜਾਂ ਨਹੀਂ ਹੈ, ਕਿੱਥੇ ਹੈ, ਕੀ ਨਹੀਂ, ਕਿਉਂਕਿ ਜਿੰਨਾ ਲੇਟ ਹੋ ਰਿਹਾ ਆ, ਬਸ ਇਹ ਇਮੈਚੁਰਿਟੀ ਤੇ ਸ਼ੇਮ ਵਾਲੀ ਗੱਲ ਆ ਸਰਕਾਰਾਂ ਲਈ, ਚਾਹੇ ਓਮਾਨ ਲਈ ਹੋਵੇ, ਚਾਹੇ ਇੰਡੀਅਨ ਨੇਵੀ ਲਈ ਹੋਵੇ, ਕਿਸੇ ਲਈ ਵੀ ਹੋਵੇ। ਆਪਾਂ ਬਲੇਮ ਗੇਮ ਨਹੀਂ ਕਰ ਰਹੇ, ਲੇਕਿਨ ਆਪਾਂ ਨੂੰ ਜਦ ਤੱਕ ਰਿਜ਼ਲਟ ਨਹੀਂ ਮਿਲੂਗਾ, ਆਪਾਂ ਤਾਂ ਦੇਖੋ ਹੁਣ ਇਹ ਚੀਜ਼ ਕਰਨੀ ਹੈ। Thank you.